रुक जा, रुक जा, तू रुक जा, एक एक आओ, एक एक।
अभी इसको ऐसे हम रहने
तेरी गड्डी भी नहीं जाएगी।
उसको मत दे। और रस्सी कमर कमर तू रहने दे, हीरो मत बन हीरो।
ਇਹ ਡਰਾਉਣ ਵਾਲੀਆਂ ਤਸਵੀਰਾਂ ਚੰਡੀਗੜ੍ਹ ਦੇ ਦੱਦੂ ਮਾਜਰਾ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਤੋਗਾ ਪੁਲ ਦੇ ਉੱਤੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇੱਕ ਬਲੈਰੋ ਗੱਡੀ ਫਸ ਗਈ ਹੈ। ਆਲੇ ਦੁਆਲੇ ਖੜੇ ਲੋਕ ਬਲੈਰੋ ਗੱਡੀ ਦੇ ਵਿੱਚ ਸਵਾਰ ਵਿਅਕਤੀ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਜਾਣਕਾਰੀ ਮੁਤਾਬਿਕ ਰੱਸੀ ਦੇ ਨਾਲ ਇਹਨਾਂ ਨੂੰ ਕੱਢਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਤੇਜ਼ ਵਹਾਅ ਹੈ, ਇਸ ਵਹਾਅ ਦੇ ਵਿੱਚ ਇੱਕ ਬਲੈਰੋ ਗੱਡੀ ਫਸ ਜਾਂਦੀ ਹੈ। ਪਾਣੀ ਗੱਡੀ ਦੇ ਬੋਨਟ ਤੋਂ ਵੀ ਉੱਪਰ ਵਹਿ ਰਿਹਾ ਹੈ। ਗੱਡੀ ਸਵਾਰ ਦੋਹਾਂ ਵਿਅਕਤੀਆਂ ਦੀ ਜਾਨ ਨੂੰ ਖਤਰਾ ਨਜ਼ਰ ਆ ਰਿਹਾ ਸੀ, ਤਾਂ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਬਚਾ ਤਾਂ ਲਿਆ, ਪਰ ਇਹ ਤਸਵੀਰਾਂ ਪਰੇਸ਼ਾਨ ਜ਼ਰੂਰ ਕਰ ਰਹੀਆਂ ਨੇ ਕਿ ਕਿਵੇਂ ਇਹ ਦੋ ਜਣੇ ਬਲੈਰੋ ਗੱਡੀ ਦੇ ਵਿੱਚ ਫਸੇ ਹੋਏ ਨੇ ਤੇ ਬਲੈਰੋ ਗੱਡੀ ਪਾਣੀ ਵਿੱਚ ਫਸੀ ਹੋਈ ਹੈ। ਪਾਣੀ ਗੱਡੀ ਦੇ ਉੱਪਰ ਤੋਂ ਹੋ ਰਿਹਾ ਹੈ, ਯਾਨੀ ਕਿ ਬੋਨਟ ਦੇ ਉੱਪਰ ਵੀ ਪਾਣੀ ਚੜ੍ਹ ਚੁੱਕਿਆ ਹੈ। ਪਾਣੀ ਇੰਨਾ ਤੇਜ਼ ਸੀ ਕਿ ਇਹ ਗੱਡੀ ਨੂੰ ਕਿਸੇ ਪਾਸੇ ਲੰਘਣ ਦਾ ਮੌਕਾ ਨਹੀਂ ਦੇ ਰਿਹਾ ਸੀ।